ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਬਿਬੇਕ। ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਗੁਰੂ ਪਿਆਰੀ ਸਾਧ ਸੰਗਤ ਜੀ, ਰਾਜੇ ਜਨਕ ਦੀ ਬਹੁਤ ਸਿਮਰਨ ਭਗਤੀ ਬੰਦਗੀ ਸੀ। ਇੱਕ ਵਾਰ ਰਾਜੇ ਜਨਕ ਨੇ ਬਹੁਤ ਵੱਡਾ ਯੱਗ ਭੰਡਾਰਾ ਕੀਤਾ। ਉਸ ਭੰਡਾਰੇ ਦੇ ਵਿੱਚ ਹਜ਼ਾਰਾਂ ਪੰਡਤ ਬਾਹਮਣਾਂ ਨੂੰ ਭੋਜਨ ਛਕਾਇਆ ਜਾਣਾ ਸੀ। ਰਾਜੇ ਜਨਕ ਦੇ ਰਸੋਈਏ ਨੇ ਬਹੁਤ ਵੱਡੇ ਵੱਡੇ ਕੜਾਹਿਆਂ ਦੇ ਵਿੱਚ 36 ਪਦਾਰਥ ਤਿਆਰ ਕੀਤੇ। ਜਦੋਂ ਸਾਰਾ ਭੋਜਨ ਤਿਆਰ ਹੋ ਗਿਆ, ਉਸ ਸਮੇਂ ਰਾਜੇ ਜਨਕ ਦੇ ਰਸੋਈਏ ਨੂੰ ਬਹੁਤ ਭੁੱਖ ਲੱਗੀ, ਕਿਉਂਕਿ ਸਾਰਾ ਭੋਜਨ ਤਿਆਰ ਕਰਨ ਵਿੱਚ ਬਹੁਤ ਸਮਾਂ ਲੱਗ ਗਿਆ ਸੀ। ਜਿੰਨਾ ਬੰਦਾ ਜ਼ੋਰ ਦਾ ਕੰਮ ਕਰਦਾ ਹੈ, ਉਸ ਨੂੰ ਓਨੀ ਹੀ ਜ਼ਿਆਦਾ ਭੁੱਖ ਲੱਗਦੀ ਹੈ। ਰਾਜੇ ਜਨਕ ਦੇ ਰਸੋਈਏ ਨੇ ਸੋਚਿਆ ਕਿ ਮੈਂ ਹੁਣ ਇਹ ਪਦਾਰਥ ਖਾ ਤਾਂ ਨਹੀਂ ਸਕਦਾ, ਕਿਉਂ ਨਾ ਮੈਂ ਸਾਰੇ ਹੀ ਪਦਾਰਥਾਂ ਦਾ ਇੱਕ ਇੱਕ ਚਮਚ ਖਾ ਕੇ ਲੂਣ ਮਿਰਚ ਤੇ ਮਿੱਠਾ ਚੈੱਕ ਕਰ ਲੈਂਦਾ ਹਾਂ। ਇਸ ਨਾਲ ਪਤਾ ਲੱਗ ਜਾਵੇਗਾ ਕਿ ਕਿਸੇ ਪਦਾਰਥ ਦੇ ਵਿੱਚ ਕੋਈ ਚੀਜ਼ ਘੱਟ ਵੱਧ ਤਾਂ ਨਹੀਂ ਹੈ। ਨਾਲੇ ਇਸ ਨਾਲ ਮੈਨੂੰ ਥੋੜਾ ਧਰਵਾਸ ਵੀ ਆ ਜਾਵੇਗਾ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈ। ਰਾਜੇ ਜਨਕ ਦੇ ਰਸੋਈਏ ਨੇ ਸਾਰੇ ਪਦਾਰਥਾਂ ਦੇ ਵਿੱਚੋਂ ਇੱਕ ਇੱਕ ਚਮਚ ਲੂਣ ਮਿਰਚ ਚੈੱਕ ਕਰਨ ਦੇ ਲਈ ਖਾ ਕੇ ਦੇਖ ਲਿਆ। ਉਸ ਤੋਂ ਬਾਅਦ ਸਾਰੇ ਪਦਾਰਥਾਂ ਨੂੰ ਥੋੜਾ ਥੋੜਾ ਇੱਕ ਵੱਡੇ ਥਾਲ ਤੇ ਕੌਲੀਆਂ ਦੇ ਵਿੱਚ ਪਾ ਕੇ ਭਗਵਾਨ ਨੂੰ ਭੋਗ ਲਗਵਾਉਣ ਦੇ ਲਈ ਮੂਰਤੀ ਦੇ ਅੱਗੇ ਰੱਖਿਆ ਗਿਆ। ਉਸ ਮੂਰਤੀ ਦੇ ਅੱਗੇ ਇੱਕ ਸੰਖ ਪਿਆ ਹੁੰਦਾ ਸੀ। ਜਦੋਂ ਭਗਵਾਨ ਉਸ ਪ੍ਰਸ਼ਾਦ ਨੂੰ ਭੋਗ ਲਗਾ ਦਿੰਦੇ ਸਨ ਤਾਂ ਉਹ ਸੰਖ ਵੱਜ ਜਾਂਦਾ ਸੀ, ਜਿਸ ਨਾਲ ਇਹ ਪਤਾ ਲੱਗ ਜਾਂਦਾ ਸੀ ਕਿ ਭਗਵਾਨ ਨੇ ਪ੍ਰਸ਼ਾਦ ਨੂੰ ਭੋਗ ਲਗਾ ਦਿੱਤਾ ਹੈ, ਭਾਵ ਪ੍ਰਸ਼ਾਦ ਛਕ ਲਿਆ ਹੈ। ਪਰ ਜਦੋਂ ਪ੍ਰਸ਼ਾਦ ਵਾਲਾ ਥਾਲ ਭਗਵਾਨ ਦੀ ਮੂਰਤੀ ਦੇ ਅੱਗੇ ਰੱਖ ਕੇ ਪੰਡਤਾਂ ਨੇ ਪ੍ਰਾਰਥਨਾ ਕੀਤੀ, ਤਾਂ ਉਸ ਸਮੇਂ ਕਾਫੀ ਸਮਾਂ ਲੰਘਣ ਤੇ ਵੀ ਉਹ ਸੰਖ ਨਾ ਵੱਜਿਆ।
ਜਦੋਂ ਸ਼ੰਖ ਨਾ ਵੱਜਿਆ ਤਾਂ ਪੰਡਤਾਂ ਨੇ ਕਿਹਾ ਕਿ ਰਾਜਾ ਜਨਕ, ਇਹ ਭੋਜਨ ਸੁੱਚਾ ਨਹੀਂ ਹੈ, ਭਗਵਾਨ ਨੇ ਇਸ ਨੂੰ ਭੋਗ ਨਹੀਂ ਲਗਾਇਆ ਕਿਉਂਕਿ ਸ਼ੰਖ ਨਹੀਂ ਵੱਜਿਆ। ਰਾਜੇ ਜਨਕ ਨੇ ਆਪਣੇ ਰਸੋਈਏ ਨੂੰ ਬੁਲਾਇਆ ਤੇ ਉਸ ਨੂੰ ਪੁੱਛਿਆ ਕਿ ਇਹ ਪਦਾਰਥ ਦੇ ਵਿੱਚੋਂ ਤੂੰ ਛਕਿਆ ਹੈ? ਰਾਜੇ ਜਨਕ ਦਾ ਬਹੁਤ ਪ੍ਰਤਾਪ ਸੀ। ਜਦੋਂ ਰਾਜੇ ਜਨਕ ਨੇ ਉਸ ਰਸੋਈਏ ਨੂੰ ਘੂਰ ਕੇ ਪੁੱਛਿਆ ਤਾਂ ਉਹ ਰਸੋਈਏ ਨੇ ਰਾਜੇ ਜਨਕ ਦੇ ਚਰਨਾਂ ਤੇ ਡਿੱਗ ਕੇ ਕਿਹਾ ਕਿ ਹਜੂਰ, ਮੈਨੂੰ ਭੁੱਖ ਲੱਗੀ ਸੀ, ਮੈਂ ਭੋਜਨ ਤਾਂ ਊਂ ਨਹੀਂ ਖਾਧਾ, ਪਰ ਮੈਂ ਲੂਣ ਮਿਰਚ ਦੇਖਣ ਦੇ ਖਾਤਰ ਇੱਕ ਇੱਕ ਚਮਚਾ ਸਾਰਿਆਂ ਦਾ ਹੀ ਖਾ ਕੇ ਦੇਖ ਲਿਆ ਸੀ, ਮੇਰੇ ਤੋਂ ਗਲਤੀ ਹੋ ਗਈ। ਇਹ ਸੁਣ ਕੇ ਰਾਜੇ ਜਨਕ ਨੇ ਉਸ ਰਸੋਈਏ ਨੂੰ ਕਿਹਾ ਕਿ ਤੂੰ ਬਹੁਤ ਮਾੜਾ ਕੰਮ ਕੀਤਾ ਹੈ, ਤੂੰ ਇੰਨਾ ਬਣਿਆ ਹੋਇਆ ਭੋਜਨ ਜੂਠਾ ਕਰ ਦਿੱਤਾ ਹੈ, ਭਗਵਾਨ ਨੇ ਭੋਗ ਨਹੀਂ ਲਗਾਇਆ। ਸਾਰੇ ਪੰਡਤ ਬ੍ਰਾਹਮਣ ਬੈਠੇ ਭੋਜਨ ਨੂੰ ਉਡੀਕ ਰਹੇ ਹਨ। ਹੁਣ ਸਾਰੇ ਕੜਾਹਿਆਂ ਦੇ ਕੜਾਹੇ ਡੋਲਣੇ ਪੈਣਗੇ, ਫੇਰ ਸਾਰਾ ਕੁਝ ਧੋ ਕੇ ਸੁੱਚਾ ਕਰਕੇ ਫੇਰ ਇੰਨਾ ਭੋਜਨ ਦੁਬਾਰਾ ਬਣਾਉਣਾ ਪਵੇਗਾ। ਹੁਣ ਫੇਰ ਕਿੰਨਾ ਸਮਾਂ ਲੱਗੇਗਾ। ਤੂੰ ਇਹ ਬਹੁਤ ਮਾੜਾ ਕੰਮ ਕੀਤਾ ਹੈ। ਤੂੰ ਇਸ ਭੰਡਾਰੇ ਨੂੰ ਪੂਰਾ ਹੋਣ ਦੇ ਵਿੱਚ ਬਹੁਤ ਹੀ ਵੱਡਾ ਵਿਘਨ ਪਾ ਦਿੱਤਾ ਹੈ। ਰਾਜੇ ਜਨਕ ਨੇ ਉਸ ਰਸੋਈਏ ਨੂੰ ਬਚਨ ਕੀਤਾ ਕਿ ਜਾ ਓਏ ਮੂਰਖਾ, ਤੂੰ ਬਹੁਤ ਵੱਡਾ ਰਾਖਸ਼ ਬਣੇਗਾ। ਸਾਧ ਸੰਗਤ ਜੀ, ਪੂਰੀ sakhi ਨੂੰ ਧਿਆਨ ਨਾਲ ਸੁਣਿਓ ਜੀ, ਇੰਨਾ ਹੀ ਸੁਣ ਕੇ ਨਾ ਛੱਡ ਦਿਓ। ਕਿਸੇ ਵੀ sakhi ਨੂੰ ਜੇ ਪੂਰਾ ਨਹੀਂ ਸੁਣਦੇ ਤਾਂ ਉਸ ਨੂੰ ਸੁਣਨ ਦਾ ਕੋਈ ਖਾਸ ਲਾਭ ਨਹੀਂ ਹੁੰਦਾ, ਕਿਉਂਕਿ ਪੂਰੀ ਗੱਲ ਦੀ ਸਮਝ ਨਹੀਂ ਆਉਂਦੀ। ਜਿਸ ਚੀਜ਼ ਦਾ ਵੀ ਭੋਗ ਲਗਵਾਉਣਾ ਹੋਵੇ ਉਸ ਦਾ ਲੂਣ ਮਿਰਚ ਮਿੱਠਾ ਨਹੀਂ ਚੈੱਕ ਕਰਨਾ ਚਾਹੀਦਾ। ਜਦੋਂ ਆਪਣੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਹੈ ਜਾਂ ਪਾਠ ਦਾ ਭੋਗ ਹੁੰਦਾ ਹੈ ਤਾਂ ਉਸ ਸਮੇਂ ਜਦੋਂ ਹਲਵਾਈ ਮਠਿਆਈ ਜਾਂ ਖਾਣਾ ਬਣਾਉਂਦਾ ਹੈ ਤਾਂ ਉਹ ਪਹਿਲਾਂ ਹੀ ਆਪਾਂ ਨੂੰ ਕਹਿੰਦਾ ਹੈ ਕਿ ਇਸ ਦਾ ਟੇਸਟ ਕਰਕੇ ਦੇਖ ਲਵੋ, ਕੁਝ ਘੱਟ ਵੱਧ ਤਾਂ ਨਹੀਂ ਹੈ। ਜਾਂ ਹਲਵਾਈ ਆਪ ਹੀ ਉਸ ਚੀਜ਼ ਨੂੰ ਖਾ ਕੇ ਉਸ ਦਾ ਟੇਸਟ ਕਰਕੇ ਦੇਖ ਲੈਂਦਾ ਹੈ ਕਿ ਸਾਰਾ ਕੁਝ ਠੀਕ ਹੈ, ਕੁਝ ਘੱਟ ਵੱਧ ਤਾਂ ਨਹੀਂ। 95% ਲੋਕ ਉਸ ਖਾਣੇ ਨੂੰ ਖਾ ਕੇ ਦੇਖ ਲੈਂਦੇ ਹਨ, ਤੇ ਫਿਰ ਬਾਅਦ ਦੇ ਵਿੱਚ ਉਹ ਗੁਰੂ ਘਰ ਲਈ ਜਾਂ ਆਪਣੇ ਘਰੇ ਜੇ ਅਖੰਡ ਪਾਠ ਜਾਂ ਸਹਿਜ ਪਾਠ ਰੱਖਿਆ ਹੁੰਦਾ ਹੈ ਤਾਂ ਉਹ ਭੋਗ ਲਗਵਾਉਣ ਲਈ ਉਸ ਚੀਜ਼ ਨੂੰ ਲੈ ਜਾਂਦੇ ਹਨ ਜਾਂ ਕੱਢ ਕੇ ਰੱਖ ਦਿੰਦੇ ਹਨ, ਜੋ ਕਿ ਬਿਲਕੁਲ ਹੀ ਗਲਤ ਹੈ। ਇਸ ਤਰ੍ਹਾਂ ਕਰਨ ਤੇ ਉਸ ਚੀਜ਼ ਦਾ ਭੋਗ ਨਹੀਂ ਲੱਗਦਾ, ਕਿਉਂਕਿ ਉਹ ਜੂਠਾ ਹੁੰਦਾ ਹੈ। ਗੁਰੂ ਸਾਹਿਬ ਉਸ ਚੀਜ਼ ਦਾ ਭੋਗ ਨਹੀਂ ਲਗਾਉਂਦੇ। ਜਦੋਂ ਗੁਰੂ ਘਰਾਂ ਦੇ ਵਿੱਚ ਵੀ ਪ੍ਰਸ਼ਾਦਾ ਦਾਲ ਸਬਜ਼ੀ ਬਣਦੀ ਹੈ ਤਾਂ ਉੱਥੇ ਵੀ ਕਈ ਸੱਜਣ ਮਿੱਤਰ ਇਸ ਤਰ੍ਹਾਂ ਹੀ ਕਰਦੇ ਹਨ। ਫੇਰ ਬਾਅਦ ਵਿੱਚ ਉਹ ਗੁਰੂ ਸਾਹਿਬਾਂ ਨੂੰ ਭੋਗ ਲਗਵਾਉਣ ਦੇ ਲਈ ਪ੍ਰਸ਼ਾਦਾ ਪਾਣੀ ਲੈ ਜਾਂਦੇ ਹਨ। ਇਸ ਤਰ੍ਹਾਂ ਜੂਠੇ ਪ੍ਰਸ਼ਾਦੇ ਪਾਣੀ ਨੂੰ ਗੁਰੂ ਸਾਹਿਬ ਭੋਗ ਨਹੀਂ ਲਗਾਉਂਦੇ। ਸਭ ਤੋਂ ਪਹਿਲਾਂ ਬਿਨਾਂ ਟੇਸਟ ਦੇਖੇ ਹੀ ਗੁਰੂ ਸਾਹਿਬਾਂ ਨੂੰ ਭੋਗ ਲਗਵਾਉਣਾ ਚਾਹੀਦਾ ਹੈ, ਭਾਵੇਂ ਉਹ ਪਦਾਰਥ ਜਿਸ ਤਰ੍ਹਾਂ ਦਾ ਮਰਜ਼ੀ ਬਣਿਆ ਹੋਵੇ। ਗੁਰੂ ਸਾਹਿਬ ਇਹ ਨਹੀਂ ਦੇਖਦੇ ਕਿ ਇਸ ਦੇ ਵਿੱਚ ਲੂਣ ਘੱਟ ਹੈ ਜਾਂ ਮਿੱਠਾ ਘੱਟ ਹੈ। ਗੁਰੂ ਸਾਹਿਬ ਤਾਂ ਸ਼ਰਧਾ ਭਾਵਨਾ ਨੂੰ ਦੇਖਦੇ ਹਨ। ਜਦੋਂ ਗੁਰੂ ਸਾਹਿਬਾਂ ਨੂੰ ਭੋਗ ਲਗਵਾ ਦਿੱਤਾ, ਉਸ ਤੋਂ ਬਾਅਦ ਆਪਾਂ ਚੈੱਕ ਕਰ ਸਕਦੇ ਹਾਂ। ਜੇ ਕੁਝ ਘੱਟ ਵੱਧ ਹੋਵੇ ਤਾਂ ਫੇਰ ਉਸ ਵਿੱਚ ਪਾ ਸਕਦੇ ਹਾਂ। ਹੁਣ ਇਸ ਗੱਲ ਦੇ ਉੱਪਰ ਕਈ ਲੋਕ ਕਹਿਣ ਲੱਗ ਜਾਂਦੇ ਹਨ ਕਿ ਭਗਵਾਨ ਰਾਮਚੰਦਰ ਜੀ ਨੇ ਭੀਲਣੀ ਦੇ ਜੂਠੇ ਬੇਰ ਛਕੇ ਸਨ, ਪਰ ਇਸ ਗੱਲ ਦਾ ਅਸਲੀ ਸੱਚ ਇਹ ਹੈ ਕਿ ਭੀਲਣੀ ਵਿਚਾਰੀ ਨੂੰ ਇੰਨੀ ਸਮਝ ਨਹੀਂ ਸੀ ਕਿ ਭਗਵਾਨ ਨੂੰ ਸੁੱਚੀ ਚੀਜ਼ ਦਾ ਭੋਗ ਲਗਵਾਈਦਾ ਹੈ, ਨਾ ਹੀ ਉਸ ਨੂੰ ਕੋਈ ਮਰਿਆਦਾ ਦਾ ਪਤਾ ਸੀ। ਇੱਥੇ ਇੱਕ ਗੱਲ ਸੱਚੀ ਹੋਰ ਵੀ ਹੈ, ਜੋ ਭੀਲਣੀ ਬੇਰ ਤੋੜ ਕੇ ਉਸ ਦਾ ਟੇਸਟ ਕਰਕੇ ਦੇਖਦੀ ਸੀ ਕਿ ਬੇਰ ਮਿੱਠਾ ਹੈ ਜਾਂ ਖੱਟਾ ਹੈ। ਭੀਲਣੀ ਆਪਣੇ ਮੂੰਹ ਦੇ ਨਾਲ ਉਸ ਬੇਰ ਨੂੰ ਖਾ ਕੇ ਨਹੀਂ ਦੇਖਦੀ ਸੀ। ਅਸਲ ਵਿੱਚ ਭੀਲਣੀ ਨੂੰ ਇੰਨਾ ਤਾਂ ਪਤਾ ਸੀ ਕਿ ਜੇ ਮੈਂ ਮੂੰਹ ਦੇ ਨਾਲ ਬੇਰ ਨੂੰ ਖਾ ਕੇ ਦੇਖਾਂਗੀ ਤਾਂ ਇਹ ਬੇਰ ਜੂਠਾ ਹੋ ਜਾਵੇਗਾ ਤੇ ਇਸ ਨੂੰ ਭਗਵਾਨ ਨੂੰ ਨਹੀਂ ਖਿਲਾ ਸਕਾਂਗੀ। ਅਸਲ ਵਿੱਚ ਭੀਲਣੀ ਆਪਣੇ ਨਹੁੰ ਦੇ ਨਾਲ ਬੇਰ ਦਾ ਥੋੜਾ ਜਿਹਾ ਗੁੱਦਾ ਕੱਢ ਕੇ ਖਾ ਕੇ ਦੇਖਦੀ ਸੀ, ਨਾ ਕਿ ਉਹ ਮੂੰਹ ਦੇ ਵਿੱਚ ਬੇਰ ਪਾ ਕੇ ਖਾ ਕੇ ਦੇਖਦੀ ਸੀ। ਜਿਹੜੇ ਇਸ ਤਰ੍ਹਾਂ ਦੇ ਤਰਕ ਲੋਕ ਕਰਦੇ ਹਨ, ਉਹ ਜਰਾ ਇਹ ਸੁਣ ਲਵੋ।
ਇੱਕ ਵਾਰ ਪਟਿਆਲੇ ਵਾਲੇ ਰਾਜੇ ਦਾ ਵਜ਼ੀਰ ਬਾਬਾ ਈਸ਼ਰ ਸਿੰਘ ਜੀ ਦੇ ਕੋਲ ਆਇਆ ਤੇ ਉਹ ਰਸਤੇ ਦੇ ਵਿੱਚ ਇੱਕ ਜਗ੍ਹਾ ਰੁਕਿਆ। ਉੱਥੇ ਇੱਕ ਬੇਰੀ ਤੇ ਬੇਰ ਲੱਗੇ ਹੋਏ ਸਨ। ਉਹ ਬੇਰੀ ਦੇ ਥੋੜੇ ਜਿਹੇ ਬੇਰ ਤੋੜ ਕੇ ਬਾਬਾ ਈਸ਼ਰ ਸਿੰਘ ਜੀ ਦੇ ਕੋਲ ਰੁਮਾਲ ਦੇ ਵਿੱਚ ਪਾ ਕੇ ਲੈ ਆਇਆ ਤੇ ਆ ਕੇ ਉਹ ਬੇਰ ਬਾਬਾ ਈਸ਼ਰ ਸਿੰਘ ਜੀ ਦੇ ਅੱਗੇ ਰੱਖ ਕੇ ਕਹਿਣ ਲੱਗਿਆ ਕਿ ਬਾਬਾ ਜੀ, ਭੀਲਣੀ ਦੇ ਬੇਰ ਛਕੋ ਜੀ। ਹੁਣ ਜੋ ਪੂਰੇ ਮਹਾਂਪੁਰਖ ਹੁੰਦੇ ਹਨ, ਉਹਨਾਂ ਦੇ ਨਾਲ ਬਚਨ ਬਿਲਾਸ ਕਰਨਾ ਕੋਈ ਮਖੌਲ ਵਾਲੀ ਗੱਲ ਨਹੀਂ ਹੁੰਦੀ। ਉਹ ਸਾਰਾ ਕੁਝ ਹੀ ਜਾਣਦੇ ਹੁੰਦੇ ਹਨ। ਉਹਨਾਂ ਦੇ ਨਾਲ ਚੁਸਤੀਆਂ ਚਲਾਕੀਆਂ ਕਰਨ ਵਾਲੇ ਬਹੁਤ ਘਾਟਾ ਖਾ ਜਾਂਦੇ ਹਨ। ਜਦੋਂ ਵਜ਼ੀਰ ਨੇ ਬਾਬਾ ਈਸ਼ਰ ਸਿੰਘ ਜੀ ਦੇ ਅੱਗੇ ਰੁਮਾਲ ਸਮੇਤ ਥੋੜੇ ਜਿਹੇ ਬੇਰ ਰੱਖੇ ਤੇ ਕਿਹਾ ਕਿ ਭੀਲਣੀ ਦੇ ਬੇਰ ਛਕੋ ਜੀ, ਤਾਂ ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕੀਤਾ ਕਿ ਵਜ਼ੀਰ ਸਾਹਿਬ, ਪਹਿਲਾਂ ਅਸੀਂ ਤੁਹਾਨੂੰ ਭੀਲਣੀ ਹੀ ਨਾ ਬਣਾ ਦਈਏ, ਬੇਰ ਅਸੀਂ ਬਾਅਦ ਵਿੱਚ ਛਕ ਲਵਾਂਗੇ। ਇਹ ਸੁਣ ਕੇ ਵਜ਼ੀਰ ਦਾ ਮਨ ਕੰਬ ਗਿਆ ਤੇ ਫਟਾਫਟ ਬੇਰ ਇਕੱਠੇ ਕਰਕੇ ਚੁੱਕ ਕੇ ਜੇਬ ਦੇ ਵਿੱਚ ਪਾ ਲਏ ਤੇ ਬਾਬਾ ਜੀ ਨੂੰ ਹੱਥ ਜੋੜ ਕੇ ਬੇਨਤੀਆਂ ਕਰਨ ਲੱਗ ਪਿਆ ਕਿ ਬਾਬਾ ਜੀ, ਭੁੱਲ ਹੋ ਗਈ, ਦੇਖਿਓ ਕਿਤੇ ਭੀਲਣੀ ਨਾ ਬਣਾ ਦਿਓ ਮੈਨੂੰ, ਕੋਈ ਇਹੋ ਜਿਹਾ ਬਚਨ ਨਾ ਕਰ ਦਿਓ ਕਿ ਮੈਨੂੰ ਭੀਲਣੀ ਵਰਗਾ ਜਨਮ ਮਿਲ ਜਾਵੇ। ਵਜ਼ੀਰ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਜੋ ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕਰ ਦਿੱਤਾ, ਉਹ ਤਿੰਨ ਕਾਲ ਸੱਤ ਹੋਵੇਗਾ। ਉਸ ਵਜ਼ੀਰ ਨੇ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਮੇਰੇ ਤੋਂ ਭੁੱਲ ਹੋ ਗਈ, ਅੱਗੇ ਤੋਂ ਮੈਂ ਫਰੀ ਦੇ ਬੇਰ ਲੈ ਕੇ ਨਹੀਂ ਆਉਂਦਾ, ਮੈਂ ਤੁਹਾਡੇ ਲਈ ਕੋਈ ਪ੍ਰਸ਼ਾਦ ਲੈ ਕੇ ਨਹੀਂ ਆਇਆ। ਹੁਣ ਦੇਖੋ ਸਾਧ ਸੰਗਤ ਜੀ, ਇੰਨਾ ਵੱਡਾ ਵਜ਼ੀਰ ਹੋ ਕੇ ਉਹ ਬਾਬਾ ਜੀ ਦੇ ਕੋਲ ਕੋਈ ਵੀ ਖਰੀਦ ਕੇ ਪ੍ਰਸ਼ਾਦ ਨਹੀਂ ਲੈ ਕੇ ਆਇਆ। ਜੇ ਉਹ ਚਾਹੁੰਦਾ ਤਾਂ ਮਠਿਆਈ ਜਾਂ ਫਲਾਂ ਦਾ ਟੈਂਪੂ ਭਰ ਕੇ ਲਿਆ ਸਕਦਾ ਸੀ। ਉਸ ਦੀ ਇੰਨੀ ਸਮਰੱਥਾ ਸੀ, ਉਸ ਕੋਲ ਇੰਨੀ ਮਾਇਆ ਸੀ।
ਪਰ ਉਹ ਗਰੀਬਾਂ ਵਾਂਗ ਫਰੀ ਦੇ ਥੋੜ੍ਹੇ ਜਿਹੇ ਬੇਰ ਤੋੜ ਕੇ ਲੈ ਆਇਆ। ਹੁਣ ਭੀਲਣੀ ਦੇ ਕੋਲ ਤਾਂ ਕੋਈ ਵੀ ਹੋਰ ਸਾਧਨ ਨਹੀਂ ਸੀ। ਜਿਹੜੇ ਲੋਕ ਭੀਲਣੀ ਦੀਆਂ ਰੀਸਾਂ ਕਰਦੇ ਹਨ, ਰੱਬ ਉਹਨਾਂ ਨੂੰ ਭੀਲਣੀ ਵਰਗਾ ਹੀ ਬਣਾ ਦਿੰਦਾ ਹੈ। ਰੱਬ ਕੋਈ ਮਖੌਲ ਨਹੀਂ ਹੈ। ਹੁਣ ਰਾਜੇ ਜਨਕ ਦੇ ਰਸੋਈਏ ਨੇ ਸਾਰਾ ਕੁਝ ਜਾਣਦੇ ਹੋਏ ਵੀ ਗਲਤੀ ਕੀਤੀ, ਪਰ ਉਸ ਰਸੋਈਏ ਦੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਸੀ। ਉਸ ਰਸੋਈਏ ਨੇ ਰਾਜੇ ਜਨਕ ਨੂੰ ਬੇਨਤੀ ਕਰਕੇ ਕਿਹਾ ਕਿ ਹਜੂਰ, ਹੁਣ ਤੁਹਾਡਾ ਬਚਨ ਤਾਂ ਜ਼ਰੂਰ ਪੂਰਾ ਹੋਵੇਗਾ। ਤੁਹਾਡਾ ਬਚਨ ਤਿੰਨ ਕਾਲ ਸੱਤ ਹੈ। ਮੈਂ ਬਹੁਤ ਵੱਡਾ ਰਾਖਸ਼ ਬਣੂੰਗਾ, ਪਰ ਤੁਸੀਂ ਮੈਨੂੰ ਬਖਸ਼ੋਗੇ ਕਦੋਂ? ਰਾਜੇ ਜਨਕ ਨੇ ਕਿਹਾ ਕਿ ਤੂੰ ਹੁਣ ਬਖਸ਼ਿਆ ਨਹੀਂ ਜਾਵੇਂਗਾ। ਉਸ ਰਸੋਈਏ ਨੇ ਕਿਹਾ ਕਿ ਮੇਰੇ ਤੋਂ ਭੁੱਲ ਹੋ ਗਈ, ਮੈਨੂੰ ਜ਼ਰੂਰ ਬਖਸ਼ ਦਿਓ। ਰਸੋਈਏ ਨੇ ਰਾਜੇ ਜਨਕ ਦੇ ਚਰਨ ਨਹੀਂ ਛੱਡੇ ਤੇ ਵਾਰ-ਵਾਰ ਬੇਨਤੀ ਕਰੀ ਗਿਆ ਕਿ ਮੈਨੂੰ ਤੁਸੀਂ ਕਦੋਂ ਬਖਸ਼ੋਗੇ? ਫੇਰ ਰਾਜੇ ਜਨਕ ਨੇ ਬਚਨ ਕੀਤਾ ਕਿ ਤੂੰ ਕਲਯੁਗ ਦੇ ਵਿੱਚ ਬਖਸ਼ਿਆ ਜਾਵੇਂਗਾ। ਕਲਯੁਗ ਦੇ ਵਿੱਚ ਅਸੀਂ ਗੁਰੂ ਨਾਨਕ ਅਵਤਾਰ ਦੇ ਰੂਪ ਵਿੱਚ ਆਵਾਂਗੇ, ਉਦੋਂ ਅਸੀਂ ਤੈਨੂੰ ਬਖਸ਼ਾਂਗੇ। ਫੇਰ ਕਲਯੁਗ ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ, ਭਾਈ ਬਾਲਾ ਤੇ ਭਾਈ ਮਰਦਾਨਾ ਦੁਨੀਆ ਨੂੰ ਤਾਰਦੇ ਹੋਏ, ਧਰਤੀ ਨੂੰ ਭਾਗ ਲਗਾਉਂਦੇ ਹੋਏ, ਪਾਪੀਆਂ ਦੁਸ਼ਟਾਂ ਨੂੰ ਸਿੱਧੇ ਰਸਤੇ ਤੇ ਪਾਉਂਦੇ ਹੋਏ ਜਾ ਰਹੇ ਸਨ, ਤਾਂ ਇੱਕ ਜਗ੍ਹਾ ਮਰਦਾਨੇ ਨੂੰ ਭੁੱਖ ਲੱਗੀ। ਮਰਦਾਨੇ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਭੁੱਖ ਲੱਗੀ ਹੈ। ਗੁਰੂ ਜੀ ਨੇ ਜਦੋਂ ਵੀ ਕੋਈ ਚੋਜ ਜਾਂ ਖੇਲ ਕਰਨਾ ਹੁੰਦਾ ਸੀ ਤਾਂ ਗੁਰੂ ਜੀ ਮਰਦਾਨੇ ਨੂੰ ਭੁੱਖ ਲਗਾ ਦਿੰਦੇ ਸਨ। ਆਹ ਕਈ ਦਾੜ੍ਹੀ ਕੁਤਰਨ ਵਾਲੇ ਮੇਜ਼ ਕੁਰਸੀ ਤੇ ਬੈਠ ਕੇ ਬੇਤੁਕੀਆਂ ਗੱਲਾਂ ਕਰਦੇ ਹਨ। ਉਹ ਕਹਿੰਦੇ ਹਨ ਕਿ ਮਰਦਾਨੇ ਨੂੰ sikh itihas ਦੇ ਵਿੱਚ ਬੜਾ ਹੀ ਭੁੱਖੜ ਕਿਸਮ ਦਾ ਇਨਸਾਨ ਦੱਸਿਆ ਤੇ ਦਿਖਾਇਆ ਗਿਆ ਹੈ। ਹੋਰ ਵੀ ਬਹੁਤ ਬੇਤੁਕੀਆਂ ਮੂਰਖਾਂ ਵਾਲੀਆਂ ਗੱਲਾਂ ਕਰਕੇ ਲੋਕਾਂ ਦੀ ਸ਼ਰਧਾ ਭਾਵਨਾ ਨੂੰ ਖਤਮ ਕਰ ਰਹੇ ਹਨ। ਅਸਲ ਵਿੱਚ ਉਹ ਇਹੀ ਕਹਿਣਾ ਚਾਹੁੰਦੇ ਹਨ ਕਿ sikh itihas ਸਾਰਾ ਸੱਚ ਨਹੀਂ ਹੈ। ਇਸ ਤਰ੍ਹਾਂ ਦੇ ਪ੍ਰਚਾਰਕ ਸਿੱਖਾਂ ਦੀ ਸ਼ਰਧਾ ਭਾਵਨਾ ਨੂੰ ਖਤਮ ਕਰ ਰਹੇ ਹਨ। ਇਹਨਾਂ ਤੋਂ ਸਿੱਖਾਂ ਨੂੰ ਬਚ ਕੇ ਰਹਿਣ ਦੀ ਲੋੜ ਹੈ। ਇਹਨਾਂ ਨੂੰ ਸੁਣ ਕੇ ਬੰਦੇ ਦਾ ਦਿਮਾਗ ਪੁੱਠੇ ਪਾਸੇ ਨੂੰ ਤੁਰ ਪੈਂਦਾ ਹੈ। ਹੁਣ ਜਿਸ ਬੰਦੇ ਨੂੰ ਜ਼ਿਆਦਾ ਬਰੀਕੀ ਦੇ ਵਿੱਚ ਗਿਆਨ ਨਹੀਂ ਹੁੰਦਾ, ਉਹ ਇਹਨਾਂ ਪ੍ਰਚਾਰਕਾਂ ਦੇ ਮਗਰ ਲੱਗ ਜਾਂਦਾ ਹੈ ਤੇ ਉਹ ਵੀ ਗੁਰੂ ਸਾਹਿਬਾਂ ਦੇ ਇਤਿਹਾਸ ਤੇ ਕਿੰਤੂ ਪਰੰਤੂ ਕਰਨ ਲੱਗ ਜਾਂਦਾ ਹੈ। ਅਸਲ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਤੇ ਮਰਦਾਨਾ ਇਹ ਖੇਲ ਕਰਦੇ ਸਨ। ਮਰਦਾਨੇ ਨੂੰ ਗੁਰੂ ਜੀ ਜਾਣ ਕੇ ਭੁੱਖ ਲਗਾ ਦਿੰਦੇ ਸਨ। ਫੇਰ ਮਰਦਾਨਾ ਕਿਤੇ ਨਾ ਕਿਤੇ ਇੱਧਰ ਉੱਧਰ ਚਲਿਆ ਜਾਂਦਾ ਸੀ। ਫੇਰ ਗੁਰੂ ਨਾਨਕ ਪਾਤਸ਼ਾਹ ਜੀ ਚੋਜ ਕਰਦੇ ਸਨ। ਇਸੇ ਤਰ੍ਹਾਂ ਹੁਣ ਇਸ sakhi ਵਿੱਚ ਹੋਇਆ ਹੈ। ਜਦੋਂ ਮਰਦਾਨੇ ਨੂੰ ਭੁੱਖ ਲੱਗੀ ਤੇ ਮਰਦਾਨੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਿਹਾ ਕਿ ਗੁਰੂ ਜੀ ਭੁੱਖ ਲੱਗੀ ਹੈ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਇਹ ਰਾਖਸ਼ ਧਰਤੀ ਹੈ, ਇੱਥੇ ਖਾਣ ਵਾਲੀ ਕੋਈ ਚੀਜ਼ ਨਹੀਂ ਹੈ, ਤੂੰ ਕੀਰਤਨ ਕਰ। ਮਰਦਾਨੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੱਤ ਬਚਨ ਕਿਹਾ ਤੇ ਥੋੜੀ ਦੇਰ ਕੀਰਤਨ ਕੀਤਾ। ਫੇਰ ਭਾਈ ਬਾਲਾ ਜੀ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ ਲੱਗ ਪਏ। ਗੁਰੂ ਨਾਨਕ ਪਾਤਸ਼ਾਹ ਜੀ ਨੇਤਰ ਬੰਦ ਕਰਕੇ ਸਮਾਧੀ ਵਿੱਚ ਹੋ ਗਏ। ਮਰਦਾਨੇ ਨੇ ਰਬਾਬ ਰੱਖ ਕੇ ਭਾਈ ਬਾਲੇ ਨੂੰ ਕਿਹਾ ਕਿ ਮੈਨੂੰ ਭੁੱਖ ਲੱਗੀ ਹੈ, ਮੈਂ ਕੋਈ ਚੀਜ਼ ਖਾ ਕੇ ਆਉਂਦਾ ਹਾਂ। ਮਰਦਾਨਾ ਗੁਰੂ ਜੀ ਨੂੰ ਦੱਸੇ ਤੋਂ ਬਿਨਾਂ ਹੀ ਚਲਿਆ ਗਿਆ। ਹੁਣ ਇਹ ਗੁਰੂ ਜੀ ਦਾ ਹੀ ਚੋਜ ਸੀ। ਮਰਦਾਨੇ ਨੇ ਤਾਂ ਕਿੱਥੇ ਕਿਤੇ ਜਾਣਾ ਸੀ। ਮਰਦਾਨਾ ਖਾਣ ਦੇ ਲਈ ਕੁਝ ਲੱਭਦਾ ਲੱਭਦਾ ਕੌਡੇ ਰਾਖਸ਼ ਦੇ ਕੋਲ ਚਲਿਆ ਗਿਆ। ਉਧਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਨੇਤਰ ਖੋਲੇ ਤੇ ਭਾਈ ਬਾਲੇ ਨੂੰ ਪੁੱਛਿਆ ਕਿ ਮਰਦਾਨਾ ਕਿੱਥੇ ਹੈ? ਭਾਈ ਬਾਲੇ ਨੇ ਕਿਹਾ ਕਿ ਗੁਰੂ ਜੀ, ਮਰਦਾਨਾ ਕੁਝ ਖਾਣ ਲਈ ਗਿਆ ਹੈ, ਉਸ ਨੂੰ ਬਹੁਤ ਭੁੱਖ ਲੱਗੀ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਬਾਲਿਆ, ਮਰਦਾਨਾ ਤਾਂ ਕੌਡੇ ਰਾਖਸ਼ ਦੇ ਹੱਥ ਵਿੱਚ ਆ ਗਿਆ ਹੈ। ਕੌਡਾ ਰਾਖਸ਼ ਉਸ ਨੂੰ ਤਲ ਕੇ ਗਰਮ ਤੇਲ ਦੇ ਵਿੱਚ ਸਿੱਟ ਕੇ ਖਾ ਜਾਵੇਗਾ। ਇਹ ਸੁਣ ਕੇ ਭਾਈ ਬਾਲੇ ਨੇ ਕਿਹਾ ਕਿ ਗੁਰੂ ਜੀ, ਮਰਦਾਨੇ ਨੂੰ ਬਚਾਓ, ਉਹ ਆਪ ਜੀ ਦਾ ਰਬਾਬੀਆ ਹੈ।
ਗੁਰੂ ਜੀ ਨੇ ਕਿਹਾ ਕਿ ਬਾਲਿਆ, ਮਰਦਾਨਾ ਆਪਣੇ ਆਪ ਹੀ ਗਿਆ ਹੈ। ਅਸੀਂ ਉਸ ਨੂੰ ਕਿਹਾ ਸੀ ਕਿ ਇੱਥੇ ਖਾਣ ਨੂੰ ਕੁਝ ਨਹੀਂ ਹੈ, ਇਹ ਰਾਖਸ਼ ਧਰਤੀ ਹੈ। ਭਾਈ ਬਾਲੇ ਨੇ ਉੱਠ ਕੇ ਹੱਥ ਜੋੜ ਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ, ਮਰਦਾਨੇ ਨੂੰ ਭੁੱਖ ਲੱਗੀ ਸੀ, ਉਸਦੇ ਵੱਸ ਦੀ ਗੱਲ ਨਹੀਂ ਹੈ। ਮਰਦਾਨਾ ਆਪ ਜੀ ਦੇ ਨਾਲ ਕਿੰਨੇ ਸਾਲਾਂ ਤੋਂ ਆਪਣਾ ਘਰ-ਬਾਰ ਛੱਡ ਕੇ, ਆਪਣੇ ਬਾਲ ਬੱਚੇ, ਆਪਣੀ ਘਰਵਾਲੀ ਨੂੰ ਛੱਡ ਕੇ ਭੁੱਖਣ ਭਾਣਾ ਆਪ ਜੀ ਦੇ ਨਾਲ ਦਿਨ ਰਾਤ ਤੁਰਿਆ ਫਿਰਦਾ ਹੈ, ਨਾਲੇ ਕੀਰਤਨ ਕਰਦਾ ਹੈ। ਉਸ ਦਾ ਸਰੀਰ ਵੀ ਸੁੱਕਿਆ ਪਿਆ ਹੈ। ਆਪ ਉਸ ਉੱਪਰ ਤਰਸ ਕਰੋ, ਉਸ ਦੀ ਕੋਈ ਗਲਤੀ ਨਹੀਂ ਹੈ। ਉਸ ਨੂੰ ਤਾਂ ਭੁੱਖ ਤੰਗ ਕਰਦੀ ਹੈ, ਭੁੱਖ ਦੇ ਕਾਰਨ ਹੀ ਉਹ ਗਿਆ ਹੈ। ਤੁਸੀਂ ਉਸ ਦੀ ਰੱਖਿਆ ਕਰੋ। ਉਧਰ ਮਰਦਾਨਾ ਮਨ ਵਿੱਚ ਗੁਰੂ ਜੀ ਨੂੰ ਅਰਦਾਸਾਂ ਕਰ ਰਿਹਾ ਸੀ ਕਿ ਗੁਰੂ ਜੀ, ਮੇਰੇ ਤੋਂ ਭੁੱਲ ਹੋ ਗਈ, ਮੈਨੂੰ ਬਖਸ਼ ਲਵੋ, ਮੈਨੂੰ ਇਸ ਰਾਖਸ਼ ਤੋਂ ਬਚਾਓ। ਕੌਡਾ ਰਾਖਸ਼ ਮਰਦਾਨੇ ਨੂੰ ਲੱਤਾਂ ਤੇ ਗਿੱਚੀ ਤੋਂ ਪਕੜ ਕੇ ਉਬਲਦੇ ਹੋਏ ਤੇਲ ਦੇ ਕੜਾਹੇ ਦੇ ਵਿੱਚ ਸਿੱਟਣ ਲੱਗਿਆ ਸੀ। ਉਸੇ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਹੀ ਖੜ ਕੇ ਮਾਲਾ ਵਾਲਾ ਹੱਥ ਕਰਕੇ ਫਰਮਾਇਆ ਕਿ ਕੌਡਿਆ, ਤੂੰ ਸਾਡੇ ਮਰਦਾਨੇ ਨੂੰ ਕੜਾਹੇ ਵਿੱਚ ਪਾ ਕੇ ਤਲ ਨਹੀਂ ਸਕਦਾ, ਇਹ ਸਾਡਾ ਕੀਰਤਨੀਆ ਹੈ। ਜਦੋਂ ਕੌਡੇ ਨੇ ਇਹ ਆਵਾਜ਼ ਸੁਣੀ ਤੇ ਕੜਾਹੇ ਦੇ ਵਿੱਚ ਦੇਖਿਆ ਤਾਂ ਕੌਡੇ ਨੂੰ ਆਪਣੀ ਸ਼ਕਲ ਤੇਲ ਵਿੱਚ ਨਹੀਂ ਦਿਸੀ। ਕੌਡੇ ਨੂੰ ਕੜਾਹੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਨੂਰਾਨੀ ਚਿਹਰਾ ਨਜ਼ਰ ਆਇਆ। ਉਸੇ ਸਮੇਂ ਕੜਾਹੇ ਦਾ ਤੇਲ ਠੰਡਾ ਠਾਰ ਹੋ ਗਿਆ, ਨਾਲ ਹੀ ਕੌਡੇ ਦਾ ਮੱਚਦਾ ਕਲੇਜਾ ਵੀ ਠੰਡਾ ਹੋ ਗਿਆ। ਕੌਡੇ ਦੇ ਮਨ ਨੂੰ ਠੰਡ ਪੈ ਗਈ ਤੇ ਸ਼ਾਂਤੀ ਆ ਗਈ। ਮਰਦਾਨੇ ਨੇ ਕਿਹਾ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਕੌਡੇ ਨੇ ਮਰਦਾਨੇ ਨੂੰ ਥੱਲੇ ਉਤਾਰ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ 3.5 ਕੋਹ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਬਾਲਾ ਬੈਠੇ ਸਨ, ਉਥੋਂ ਕੌਡਾ ਰਾਖਸ਼ 3.5 ਕੋਹ ਦੂਰ ਸੀ। ਗੁਰੂ ਨਾਨਕ ਪਾਤਸ਼ਾਹ ਜੀ 3.5 ਕੋਹ ਤੋਂ ਇੱਕ ਸਕਿੰਟ ਦੇ ਵਿੱਚ ਹੀ ਭਾਈ ਬਾਲੇ ਸਮੇਤ ਕੌਡੇ ਰਾਖਸ਼ ਦੇ ਕੋਲ ਪਹੁੰਚ ਗਏ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਸਾਡੇ ਗੁਰੂ ਵਰਗਾ ਦੁਨੀਆ ਦੇ ਤਖਤੇ ਤੇ ਕੋਈ ਗੁਰੂ ਨਹੀਂ ਹੋਇਆ। ਸਾਰੇ ਇੱਕ ਵਾਰ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ, ਧੰਨ ਗੁਰੂ ਨਾਨਕ ਇੱਕ ਤੂੰ ਹੀ ਨਿਰੰਕਾਰ। ਨਾਲੇ ਆਪਣੀ ਰਸਨਾ ਦੇ ਨਾਲ ਵੀ ਬੋਲਿਓ, ਧੰਨ ਗੁਰੂ ਨਾਨਕ ਇੱਕ ਤੂੰ ਹੀ ਨਿਰੰਕਾਰ। ਜਦੋਂ ਪਹਿਲਾਂ ਕੌਡਾ ਰਾਖਸ਼ ਆਪਣੀ ਸ਼ਕਲ ਕੜਾਹੇ ਵਿੱਚ ਦੇਖਦਾ ਸੀ ਤਾਂ ਉਸ ਨੂੰ ਆਪਣਾ ਚਿਹਰਾ ਨਜ਼ਰ ਆਉਂਦਾ ਸੀ। ਕੌਡੇ ਰਾਖਸ਼ ਦੇ ਸਿਰ ਤੇ ਦੋ ਸਿੰਗ ਸਨ। ਹੁਣ ਜਦੋਂ ਉਸਨੇ ਕੜਾਹੇ ਵਿੱਚ ਦੇਖਿਆ ਤਾਂ ਉਸ ਨੂੰ ਆਪਣੀ ਸ਼ਕਲ ਦੀ ਥਾਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਚਿਹਰਾ ਨਜ਼ਰ ਆਇਆ। ਮਰਦਾਨੇ ਨੇ ਗੁਰੂ ਜੀ ਨੂੰ ਪੁੱਛਿਆ ਕਿ ਪਾਤਸ਼ਾਹ ਜੀ, ਇਹ ਕੀ ਬਲਾ ਹੈ? ਜੇ ਤੁਸੀਂ ਇੱਕ ਸਕਿੰਟ ਹੁਣ ਨਾ ਆਉਂਦੇ ਤਾਂ ਇਸਨੇ ਮੈਨੂੰ ਤੇਲ ਦੇ ਕੜਾਹੇ ਵਿੱਚ ਪਾ ਕੇ ਤਲ ਦੇਣਾ ਸੀ। ਮਰਦਾਨੇ ਨੇ ਕਿਹਾ ਕਿ ਗੁਰੂ ਜੀ, ਇਹ ਕੌਣ ਹੈ? ਗੁਰੂ ਜੀ ਨੇ ਫਰਮਾਇਆ ਕਿ ਆਪਾਂ ਇਸ ਤੋਂ ਹੀ ਪੁੱਛ ਲੈਂਦੇ ਹਾਂ ਕਿ ਇਹ ਕੌਣ ਹੈ, ਇਹ ਆਪੇ ਹੀ ਦੱਸੇਗਾ। ਜਦੋਂ ਕੌਡੇ ਰਾਖਸ਼ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਤੱਖ ਦਰਸ਼ਨ ਕੀਤੇ ਤਾਂ ਉਸ ਦੀ ਬੁੱਧੀ ਪ੍ਰਕਾਸ਼ ਹੋ ਗਈ। ਕੌਡੇ ਰਾਖਸ਼ ਨੇ ਕਿਹਾ ਕਿ ਪਾਤਸ਼ਾਹ, ਪਹਿਲਾਂ ਤਾਂ ਇਸ ਰਾਖਸ਼ ਸਰੀਰ ਦੇ ਵਿੱਚ ਮੈਨੂੰ ਕੋਈ ਪਤਾ ਨਹੀਂ ਸੀ ਕਿ ਮੈਂ ਕੌਣ ਹਾਂ, ਪਰ ਤੁਹਾਡੇ ਦਰਸ਼ਨ ਕਰਨ ਦੇ ਨਾਲ ਮੇਰੀ ਰਾਖਸ਼ ਬੁੱਧੀ ਖਤਮ ਹੋ ਗਈ ਤੇ ਮੈਨੂੰ ਸਾਰਾ ਚਾਨਣ ਹੋ ਗਿਆ ਕਿ ਮੈਂ ਕੌਣ ਹਾਂ। ਮੈਂ ਰਾਜੇ ਜਨਕ ਦਾ ਰਸੋਈਆ ਹਾਂ। ਮੈਂ ਪ੍ਰਸ਼ਾਦ ਨੂੰ ਜੂਠਾ ਕਰ ਦਿੱਤਾ ਸੀ, ਜਿਸ ਕਰਕੇ ਮੈਨੂੰ ਸ਼ਰਾਪ ਮਿਲਿਆ ਸੀ ਕਿ ਮੈਂ ਬਹੁਤ ਵੱਡਾ ਰਾਖਸ਼ ਬਣਾਂਗਾ। ਤੇ ਮੈਂ ਰਾਜੇ ਜਨਕ ਜੀ ਦੇ ਚਰਨਾਂ ਤੇ ਡਿੱਗ ਕੇ ਬੇਨਤੀ ਕੀਤੀ ਸੀ ਕਿ ਮੇਰੇ ਤੋਂ ਭੁੱਲ ਹੋ ਗਈ, ਮੈਨੂੰ ਬਖਸ਼ ਦਿਓ। ਹੁਣ ਤੁਹਾਡਾ ਤਾਂ ਬਚਨ ਜ਼ਰੂਰ ਪੂਰਾ ਹੋਵੇਗਾ, ਪਰ ਤੁਸੀਂ ਮੈਨੂੰ ਬਖਸ਼ੋਗੇ ਕਦੋਂ? ਤਾਂ ਉਸ ਸਮੇਂ ਰਾਜੇ ਜਨਕ ਜੀ ਨੇ ਮੈਨੂੰ ਦੱਸਿਆ ਸੀ ਕਿ ਅਸੀਂ ਕਲਯੁਗ ਦੇ ਵਿੱਚ ਗੁਰੂ ਨਾਨਕ ਅਵਤਾਰ ਆਵਾਂਗੇ ਫੇਰ ਤੈਨੂੰ ਅਸੀਂ ਆ ਕੇ ਬਖਸ਼ਾਂਗੇ। ਹੁਣ ਗੁਰੂ ਜੀ, ਉਹ ਸਮਾਂ ਆ ਗਿਆ ਹੈ, ਹੁਣ ਤੁਸੀਂ ਮੈਨੂੰ ਬਖਸ਼ ਦਵੋ। ਗੁਰੂ ਨਾਨਕ ਪਾਤਸ਼ਾਹ ਜੀ ਮਿਹਰ ਦੇ ਘਰ ਵਿੱਚ ਆਏ ਤੇ bachan ਕੀਤਾ ਕਿ ਕੌਡਿਆ, ਹੁਣ ਤੈਨੂੰ ਅਸੀਂ ਬਖਸ਼ਿਆ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ bachan ਕੀਤਾ ਤਾਂ ਕੌਡੇ ਨੇ ਉਸੇ ਸਮੇਂ ਆਪਣਾ ਸਰੀਰ ਛੱਡ ਦਿੱਤਾ ਤੇ ਕੌਡੇ ਦੀ ਰੂਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਚਖੰਡ ਦੇ ਵਿੱਚ ਭੇਜ ਦਿੱਤੀ। ਇੰਨਾ ਵੱਡਾ ਸਾਡਾ ਗੁਰੂ ਹੈ। ਇਸੇ ਕਰਕੇ ਗੁਰਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਨੇ ਫਰਮਾਇਆ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਮਰਦਾਨੇ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਮੇਰੇ ਤੋਂ ਭੁੱਲ ਹੋ ਗਈ, ਹੁਣ ਭਾਵੇਂ ਜੋ ਮਰਜ਼ੀ ਹੋ ਜਾਵੇ, ਮੈਂ ਭਾਵੇਂ ਭੁੱਖ ਦੇ ਨਾਲ ਮਰ ਜਾਵਾਂ, ਪਰ ਮੈਂ ਤੁਹਾਨੂੰ ਛੱਡ ਕੇ ਕਿਧਰੇ ਨਹੀਂ ਜਾਂਦਾ। ਗੁਰੂ ਜੀ ਨੇ ਫਰਮਾਇਆ ਕਿ ਮਰਦਾਨਿਆਂ, ਇਹ ਸਾਡਾ ਹੀ ਖੇਲ ਹੁੰਦਾ ਹੈ। ਤੂੰ ਤਾਂ ਸਾਡਾ ਪਹਿਲੇ ਜਨਮਾਂ ਦਾ, ਪਹਿਲੇ ਯੁੱਗਾਂ ਦਾ ਪੁਰਾਣਾ ਸਾਥੀ ਹੈ। ਇਹ ਗੁਰੂ ਸਾਹਿਬਾਂ ਦਾ ਜਿੰਨਾ ਵੀ ਇਤਿਹਾਸ ਹੈ, ਇਹ ਸਾਡੀ ਖਾਤਰ ਗੁਰੂ ਸਾਹਿਬਾਂ ਨੇ ਪੂਰਨੇ ਪਾ ਕੇ ਸਮਝਾਇਆ ਹੈ ਕਿ ਕਿਹੜਾ ਕੰਮ ਕਰਨਾ ਚਾਹੀਦਾ ਹੈ, ਕਿਹੜਾ ਕੰਮ ਨਹੀਂ ਕਰਨਾ ਚਾਹੀਦਾ, ਕਿਹੜੇ ਕੰਮ ਨੂੰ ਕਰਨ ਦੀ ਕੀ ਮਰਿਆਦਾ ਹੈ। ਅੱਜ ਦੇ ਸਮੇਂ ਵਿੱਚ ਲੋਕਾਂ ਨੂੰ ਇਹ ਤਾਂ ਪਤਾ ਹੈ ਕਿ ਕੈਨੇਡਾ, ਅਮਰੀਕਾ ਜਾਣ ਦੇ ਕੀ ਰੂਲ ਰੈਗੂਲੇਸ਼ਨ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਨਿਰੰਕਾਰ ਨੇ ਸੱਚਖੰਡ ਜਾਣ ਦੇ ਲਈ ਵੀ ਕਈ ਰੂਲ ਰੈਗੂਲੇਸ਼ਨ ਬਣਾਏ ਹਨ। ਰੂਲ ਰੈਗੂਲੇਸ਼ਨ ਫੋਲੋ ਕੀਤੇ ਤੋਂ ਬਿਨਾਂ ਜਿਵੇਂ ਆਪਾਂ ਕੈਨੇਡਾ, ਅਮਰੀਕਾ ਨਹੀਂ ਜਾ ਸਕਦੇ, ਉਸੇ ਤਰ੍ਹਾਂ ਹੀ ਜੋ ਨਿਰੰਕਾਰ ਨੇ ਰੂਲ ਰੈਗੂਲੇਸ਼ਨ ਬਣਾਏ ਹਨ, ਉਹਨਾਂ ਨੂੰ ਫੋਲੋ ਕੀਤੇ ਤੋਂ ਬਿਨਾਂ ਆਪਾਂ ਸੱਚਖੰਡ ਦਰਗਾਹ ਦੇ ਵਿੱਚ ਨਹੀਂ ਜਾ ਸਕਦੇ। ਜੇ ਕੈਨੇਡਾ, ਅਮਰੀਕਾ ਦੇ ਰੂਲ ਰੈਗੂਲੇਸ਼ਨ ਹਨ, ਤਾਂ ਇਹ ਨਹੀਂ ਕਿ ਨਿਰੰਕਾਰ ਨੇ ਕੋਈ ਰੂਲ ਰੈਗੂਲੇਸ਼ਨ ਬਣਾਇਆ ਹੀ ਨਹੀਂ ਹੈ। ਜਦੋਂ ਕੋਈ ਰੱਬ ਦੀ ਗੱਲ ਹੁੰਦੀ ਹੈ, ਉਦੋਂ ਬੰਦਾ ਕੋਈ ਬਰੀਕੀ ਦੇ ਵਿੱਚ ਨਹੀਂ ਜਾਂਦਾ। ਉਦੋਂ ਤਾਂ ਉਹ ਕਹਿ ਦਿੰਦਾ ਹੈ ਕਿ ਰੱਬ ਨੂੰ ਸਾਰਾ ਕੁਝ ਹੀ ਪਤਾ ਹੈ, ਅਸੀਂ ਰੱਬ ਨੂੰ ਕੁਝ ਵੀ ਨਹੀਂ ਸਮਝਦੇ, ਪਰ ਗੁਰੂ ਸਾਹਿਬਾਂ ਨੇ ਜੋ ਹੁਕਮ ਕੀਤਾ ਹੈ, ਜੇ ਅਸੀਂ ਉਸ ਨੂੰ ਨਹੀਂ ਮੰਨਦੇ ਤਾਂ ਅਸੀਂ ਵੀ ਕਦੇ ਸੱਚਖੰਡ ਦਰਗਾਹ ਦੇ ਵਿੱਚ ਨਹੀਂ ਜਾ ਸਕਦੇ। ਇਸ ਕਰਕੇ ਜੋ ਰੱਬ ਦਾ ਸਭ ਤੋਂ ਪਹਿਲਾ ਰੂਲ ਹੈ, ਉਹ ਇਹ ਹੈ ਕਿ ਹਰੇਕ ਸਿੱਖ ਨੂੰ ਅੰਮ੍ਰਿਤ ਜ਼ਰੂਰ ਛਕਣਾ ਚਾਹੀਦਾ ਹੈ ਤੇ ਅੰਮ੍ਰਿਤ ਛਕ ਕੇ ਉਸ ਦੀ ਰਹਿਤ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ ਹੈ। ਫਿਰ ਦੂਸਰਾ ਰੂਲ ਸਭ ਤੋਂ ਵੱਡਾ ਇਹ ਹੈ ਕਿ ਅੰਮ੍ਰਿਤ ਛਕ ਕੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ ਚਾਹੀਦਾ ਹੈ। ਫਿਰ ਤੀਸਰਾ ਰੂਲ ਇਹ ਹੈ, ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਤੇ ਹੁਕਮਨਾਮਾ ਸੁਣਨਾ ਚਾਹੀਦਾ ਹੈ ਜਾਂ ਪੜ੍ਹਨਾ ਚਾਹੀਦਾ ਹੈ। ਚੌਥਾ ਰੂਲ ਇਹ ਹੈ, ਸ਼ਾਮ ਦੇ ਸਮੇਂ ਹਰ ਰੋਜ਼ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ ਚਾਹੀਦਾ ਹੈ। ਰੂਲ ਨੰਬਰ 5, ਪੰਜਵਾਂ ਰੂਲ ਇਹ ਹੈ, ਸੌਣ ਤੋਂ ਪਹਿਲਾਂ ਕੀਰਤਨ ਸੋਹਲੇ ਜੀ ਦਾ ਪਾਠ ਕਰਨਾ ਚਾਹੀਦਾ ਹੈ। ਛੇਵਾਂ ਰੂਲ ਇਹ ਹੈ ਕਿ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਸੱਤਵਾਂ ਰੂਲ ਇਹ ਹੈ, ਹਫ਼ਤੇ ਦੇ ਵਿੱਚ ਇੱਕ ਦਿਨ ਗੁਰੂ ਘਰ ਜਾ ਕੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਜੇ ਅਸੀਂ ਇਹ ਰੂਲ ਫੋਲੋ ਨਹੀਂ ਕਰਦੇ ਤਾਂ ਭੁੱਲ ਜਾਓ ਕਿ ਅਸੀਂ ਸੱਚਖੰਡ ਦਰਗਾਹ ਦੇ ਵਿੱਚ ਚਲੇ ਜਾਵਾਂਗੇ, ਸਾਨੂੰ ਉੱਥੇ ਥਾਂ ਮਿਲੇਗੀ। ਹੁਣ ਜਿਸ ਬੰਦੇ ਤੋਂ ਇਹਨਾਂ ਰੂਲਸ ਦੇ ਉੱਤੇ ਨਹੀਂ ਚੱਲਿਆ ਜਾਂਦਾ ਤਾਂ ਉਸ ਬੰਦੇ ਨੂੰ ਪੂਰੇ ਮਹਾਂਪੁਰਖਾਂ ਦੀ ਸੰਗਤ ਕਰਨੀ ਚਾਹੀਦੀ ਹੈ। ਉਹ ਪੂਰੇ ਮਹਾਂਪੁਰਖ ਬੰਦੇ ਨੂੰ ਆਪੇ ਹੀ ਇਹਨਾਂ ਰੂਲਸ ਦੇ ਉੱਤੇ ਚੱਲਣ ਲਾ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।